ਤਾਂ ਮੈਂ ਤੁਸੀਂ ਪਹਿਲਾਂ ਮੈਨੂੰ ਇਹ ਦੱਸੋ, ਤੁਸੀਂ ਬਚਪਨ 'ਚ ਤੁਹਾਡੇ ਬਚਪਨ ਦੀ ਕਿਹੜੀ ਇੱਕ ਮਿੱਠੀ ਪਿਆਰੀ ਯਾਦ ਹੈ?
ਬਚਪਨ ਤਾਂ ਤੁਹਾਨੂੰ ਪਤਾ ਹੀ ਵੀ ਬਹੁਤ ਪਿਆਰਾ ਹੁੰਦਾ ਏ ਤੇ ਆਪਾਂ ਬਚਪਨ ਦੇ ਵਿੱਚ ਬਹੁਤ ਸ਼ਰਾਰਤੀ ਵੀ ਹੁੰਦੇ ਆ ਨਾ। ਮੈਂ ਵੀ ਬਹੁਤ ਸ਼ਰਾਰਤਾਂ ਕਰਦੀ ਹੁੰਦੀ ਸੀ ਬਚਪਨ 'ਚ।
ਹੂੰ।
ਹੂੰ।
ਪਹਿਲਾਂ ਤਾਂ ਬਾਹਰੋਂ ਜੇ ਇੱਕ ਸੱਟ ਲੱਗ ਜਾਵੇ ਤਾਂ ਮੰਮੀ ਨੇ ਹੋਰ ਕੁੱਟ-ਕੁੱਟ ਕੇ ਚਾਰ ਸੱਟਾਂ ਲਾ ਦੇਣੀਆਂ।
ਹਾਂ।
ਉਹ ਬਚਪਨ ਹੁੰਦਾ ਨਾ, ਉਹ ਏਦਾਂ ਹੁੰਦਾ ਕਿ ਬਾਹਰ ਦੁਨੀਆ ਵੇਖੀਏ, ਪਰ ਜਦੋਂ ਹੁਣ ਵੱਡੇ ਹੋਏ ਆ ਉਦੋਂ ਦੁਨੀਆ ਦਾ ਸੱਚ ਪਤਾ ਲੱਗਦਾ।
ਨਾ। ਹੂੰ। ਹੂੰ।
ਹੂੰ।
ਕਿ ਅੱਜ ਕੱਲ੍ਹ ਤਾਂ ਬਿਲਕੁਲ ਜੀਅ ਨਹੀਂ ਕਰਦਾ, ਆਪਾਂ ਕਿਸੇ ਤੋਂ ਰੰਗ ਨਹੀਂ ਲਵਾਉਂਦੇ, ਆਪਾਂ ਪਤਾ ਕੀ ਕਹਿੰਦੇ, ਮੇਰੀ ਸਕਿਨ ਖਰਾਬ ਹੋ ਜੂਗੀ।
ਹੂੰ।
ਆਪਣੇ ਬਚਪਨ 'ਚ ਪਤਾ ਸੀ ਆਪਣੀ ਸਕਿਨ ਦਾ?
<laughs> ਹਾਂ। ਆਪਣੇ ਰਿਸ਼ਤੇਦਾਰੀ 'ਚ ਕਿਤੇ ਵਿਆਹ ਵਾ ਹਨਾ, ਡੋਲੀ ਵਾਲੀ ਕਾਰ ਦੇ ਉੱਤੇ ਜਦੋਂ ਸਿੱਕੇ ਵਰਸਾਏ ਜਾਂਦੇ, ਕਿਤੇ ਚੱਕੇ ਆ?
ਮੈंने ਸਾਡੇ ਪਿੱਛੇ ਜੇ ਵਿਆਹ ਸੀਗਾ, ਮੈਂ ਤਾਂ ਹੁਣ ਵੀ ਦੋ ਸਿੱਕੇ ਚੱਕੇ ਸੀਗੇ। ਬਚਪਨ ਬਚਪਨ ਜ਼ਿੰਦਗੀ ਦਾ ਉਹ ਮੋੜ ਹੈ ਜੋ ਇੱਕ ਵਾਰ ਚਲਾ ਜਾਂਦਾ ਹੈ, ਫਿਰ ਮੁੜ ਕੇ ਵਾਪਸ ਨਹੀਂ ਆਉਂਦਾ।
ਤੇ ਅੱਜ ਆਪਾਂ ਰੁੱਖ ਕਰਦੇ ਹਾਂ ਬਚਪਨ ਦੀਆਂ ਯਾਦਾਂ ਵੱਲ, ਜਿੱਥੇ ਦਾਦੀ ਦੀਆਂ ਲੋਰੀਆਂ, ਦਾਦੀ ਦੀਆਂ ਬਾਤਾਂ, ਮਾਂ ਦਾ ਪਿਆਰ, ਮਾਂ ਦੇ ਹੱਥ ਦੀਆਂ ਰੋਟੀਆਂ, ਪਿਓ ਦਾ ਪਿਆਰ, ਸਾਈਕਲ ਦੇ ਪਿੱਛੇ ਬਹਿ ਕੇ ਖੇਤਾਂ 'ਚ ਗੇੜੀਆਂ ਲਾਉਣੀਆਂ,
ਮਿੱਟੀ ਦੇ ਖਿਡੌਣੇ ਬਣਾਉਣੇ, ਦੋਸਤਾਂ ਦੇ ਨਾਲ ਖੇਡਣ ਜਾਣਾ, ਇਹ ਜਿਹੜੀਆਂ ਯਾਦਾਂ ਇਹ ਮੁੜ ਕੇ ਵਾਪਸ ਨਹੀਂ ਆ ਸਕਦੀਆਂ।
ਮਿੱਟੀ 'ਚ ਰੁਲਦੇ ਖੇਡਦੇ ਮਾਂ ਤੋਂ ਕੁੱਟ ਖਾਣੀ, ਉਹ ਕੁੱਟ 'ਚ ਵੀ ਪਿਆਰ ਇਹ ਮੁੜ ਕੇ ਵਾਪਸ ਨਹੀਂ ਆਉਂਦਾ।
ਤੇ ਆਪਾਂ ਅੱਜ ਇੱਕ ਵਾਰ ਫਿਰ ਮੁੜ ਝਾਤੀ ਮਾਰਦੇ ਹਾਂ ਆਪਣੇ ਬਚਪਨ ਦੇ ਵੱਲ, ਤੇ ਤੁਸੀਂ ਵੀ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਆਪਣੇ ਬਚਪਨ ਵਿੱਚ ਕੀ ਕੀ ਕਰਦੇ ਸੀ।
ਤਾਂ ਤਾਜ਼ਾ ਕਰਦੇ ਹਾਂ ਬਚਪਨ ਦੀਆਂ ਯਾਦਾਂ ਤੇ ਇੱਕ ਵਾਰ ਮੁੜ ਰੁੱਖ ਕਰਦੇ ਹਾਂ ਬਚਪਨ ਵੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕ।
ਸਤਿ ਸ਼੍ਰੀ ਅਕਾਲ, ਮੈਂ ਰੋਸ਼ਨੀ ਤੇ ਅੱਜ ਆਪਾਂ ਗੱਲ ਕਰਾਂਗੇ ਇੱਕ ਦੂਜੇ ਦੇ ਨਾਲ ਤੇ ਤਾਜ਼ਾ ਕਰਾਂਗੇ ਬਚਪਨ ਦੀਆਂ ਯਾਦਾਂ। ਤਾਂ ਮੈਂ ਤੁਸੀਂ ਪਹਿਲਾਂ ਮੈਨੂੰ ਇਹ ਦੱਸੋ, ਤੁਸੀਂ ਬਚਪਨ 'ਚ ਤੁਹਾਡੇ ਬਚਪਨ ਦੀ ਕਿਹੜੀ ਇੱਕ ਮਿੱਠੀ ਪਿਆਰੀ ਯਾਦ ਹੈ?
ਬਚਪਨ ਤਾਂ ਤੁਹਾਨੂੰ ਪਤਾ ਹੀ ਵੀ ਬਹੁਤ ਪਿਆਰਾ ਹੁੰਦਾ ਏ ਤੇ ਆਪਾਂ ਬਚਪਨ ਦੇ ਵਿੱਚ ਬਹੁਤ ਸ਼ਰਾਰਤੀ ਵੀ ਹੁੰਦੇ ਆ ਨਾ। ਮੈਂ ਵੀ ਬਹੁਤ ਸ਼ਰਾਰਤਾਂ ਕਰਦੀ ਹੁੰਦੀ ਸੀ ਬਚਪਨ 'ਚ।
ਹੂੰ।
ਅ ਮੈਂ ਘਰੋਂ ਭੱਜ ਜਾਣਾ, ਫਿਰ ਸ਼ਾਮ ਨੂੰ ਹੀ ਵਾਪਸ ਆਉਂਦੀ ਹੁੰਦੀ ਸੀ। ਮੇਰੇ ਘਰੇ ਆਉਂਦੀ ਤੇ ਬਹੁਤ ਗਾਲਾਂ ਪੈਂਦੀਆਂ ਹੁੰਦੀਆਂ ਸੀ, ਕਿਉਂਕਿ ਮੈਂ ਸਾਡੀ ਗਲੀ ਮੁਹੱਲੇ ਦੇ ਬੱਚਿਆਂ ਨਾਲ ਹੀ ਖੇਡਦੀ ਰਹਿੰਦੀ ਹੁੰਦੀ ਸੀਗੀ। ਤੇ ਤੁਸੀਂ ਕਦੇ ਏਦਾਂ ਕੀਤਾ ਹੈ ਵੀ ਤੁਸੀਂ ਬਿਨਾਂ ਘਰ ਦੇ ਤੋਂ ਪੁੱਛੇ ਹਨਾ ਘਰੋਂ ਬਾਹਰ ਚਲੇ ਜਾਓ ਤੇ ਸਿੱਧਾ ਸ਼ਾਮ ਨੂੰ ਹੀ ਆਓ, ਫਿਰ ਜਦੋਂ ਸ਼ਾਮ ਨੂੰ ਤੁਸੀਂ ਆਉਂਦੇ ਹੋ, ਤੁਹਾਡੇ ਬਹੁਤ ਕੁੱਟ ਵਰੀ ਹੋਵੇ?
ਨਹੀਂ, ਏਦਾਂ ਤਾਂ ਨਹੀਂ ਮੈਂ ਕਦੇ ਕੀਤਾ ਕਿ ਸੁਬਾਹ ਜਾ ਕੇ ਸ਼ਾਮ ਨੂੰ ਆਓ, ਪਰ ਐਂ ਜ਼ਰੂਰ ਹੁੰਦਾ ਸੀ ਮੇਰੇ ਨਾਲ ਜਦੋਂ ਮਿੱਟੀ ਦੇ ਵਿੱਚ ਰੁਲ ਜਾਂਦੇ ਹੁੰਦੇ ਸੀਗੇ, ਮੰਮੀ ਨੇ ਨਵਾ ਧਵਾ ਕੇ ਸਾਨੂੰ ਸੋਹਣਾ ਜਿਹਾ ਬਣਾ ਕੇ ਖੇਡਣ ਲਈ ਭੇਜਣਾ ਕਿ ਖੇਡ ਆਓ ਜਾ ਕੇ, ਪਰ ਜਦੋਂ ਅਸੀਂ ਵਾਪਸ ਆਉਂਦੇ ਹੁੰਦੇ ਸੀ, ਉਹ ਸਾਫ਼ ਸੁਥਰੇ ਬੱਚਿਆਂ ਤੋਂ ਉਹ ਜਮਾਂ ਹੀ ਪੁੱਠੇ, ਮਿੱਟੀ 'ਚ ਲਿਬੜੇ ਗੰਦੇ ਜਵਾਕ ਬਣ ਕੇ ਅਸੀਂ ਮੁੜਦੇ ਹੁੰਦੇ ਸੀ।
ਮੈਂ ਬਹੁਤ ਕੀਤਾ ਏਦਾਂ। ਹੂੰ। ਸੇਮ ਗੱਲ ਮੇਰੇ ਨਾਲ, ਮੇ- ਮੇਰੀ ਮੰਮੀ ਮੈਨੂੰ ਬਹੁਤ ਕਹਿੰਦੀ ਹੁੰਦੀ ਸੀ, ਕਿਉਂਕਿ ਮੈਂ ਹਨਾ ਮਤਲਬ ਨਵਾ ਧਵਾ ਕੇ ਮੰਮੀ ਨੇ ਭੇਜਣਾ ਬਾਹਰ ਹਨਾ, ਆਪਾਂ ਲਿਬੜ ਕੇ ਆਉਣਾ, ਉਸ ਚੀਜ਼ ਤੇ ਤਾਂ ਬਹੁਤ ਗਾਲਾਂ ਪੈਂਦੀਆਂ ਹੁੰਦੀਆਂ ਸੀਗੀਆਂ।
ਤੇ ਫਿਰ ਮੰਮੀ ਨੇ ਕਹਿ ਵੀ ਦੇਣਾ ਕਿ ਤੂੰ ਐਵੇਂ ਕੀਤਾ, ਤੈਨੂੰ ਅੱਜ ਰੋਟੀ ਨਹੀਂ ਮਿਲਣੀ।
ਹੂੰ।
ਪਰ ਉਹੀ ਮੰਮੀ ਜਦੋਂ ਮਤਲਬ ਅਸੀਂ ਸਾਰਾ ਕੁਝ ਕਰ ਲੈਂਦੇ ਹਾਂ, ਲਿਬੜ ਤਿਬੜ ਲੈਂਦੇ ਹਾਂ, ਤਾਂ ਉਹੀ ਇੱਕ ਰੋਟੀ ਦੀ ਜਗ੍ਹਾ ਮੰਮੀ ਹੋਰ ਚਾਰ ਦਿੰਦੀ ਸੀ ਤੇ ਨਾਲੇ ਪਿਆਰ ਨਾਲ ਸਮਝਾਉਂਦੀ ਸੀ।
ਹੂੰ। ਹਾਂ।
ਇਹ ਨਹੀਂ ਕਿ ਪਹਿਲਾਂ ਪਿਆਰ ਨਾਲ ਸਮਝਾ ਲਵੇ ਨਾ, ਪਹਿਲਾਂ ਤਾਂ ਬਾਹਰੋਂ ਜੇ ਇੱਕ ਸੱਟ ਲੱਗ ਜਾਵੇ ਤਾਂ ਮੰਮੀ ਨੇ ਹੋਰ ਕੁੱਟ-ਕੁੱਟ ਕੇ ਚਾਰ ਸੱਟਾਂ ਲਾ ਦੇਣੀਆਂ।
ਹੂੰ। ਹਾਂ, ਉਦੋਂ ਹਨਾ ਆਪਾਂ ਕਹਿਣਾ ਵੀ ਐ ਘਰੋਂ ਬਾਹਰ ਨਿਕਲਣਾ, ਹੁਣ ਦਿਲ ਕਰਦਾ ਆਪਾਂ ਘਰੇ ਰਹੀਏ ਹਨਾ, ਪੜਨ ਜਾਂਦੇ ਹਾਂ ਦੂਰ ਦੂਰ, ਫਿਰ ਆਪਣਾ ਇਹ ਹੁੰਦਾ ਆਪਾਂ ਘਰੇ ਰਹੀਏ। ਪਹਿਲਾਂ ਵਾਲਾ ਹੁੰਦਾ ਸੀ ਆਪਾਂ ਘਰੋਂ ਬਾਹਰ ਰਹੀਏ ਹਨਾ।
ਉਹ ਬਚਪਨ ਹੁੰਦਾ ਨਾ, ਉਹ ਏਦਾਂ ਹੁੰਦਾ ਕਿ ਬਾਹਰ ਦੁਨੀਆ ਵੇਖੀਏ, ਪਰ ਜਦੋਂ ਹੁਣ ਵੱਡੇ ਹੋਏ ਆ ਉਦੋਂ ਦੁਨੀਆ ਦਾ ਸੱਚ ਪਤਾ ਲੱਗਦਾ।
ਹੂੰ। ਹੂੰ।
ਬਚਪਨ 'ਚ ਆਪਾਂ ਨੂੰ ਦੁਨੀਆ ਦਾ ਪਤਾ ਨਹੀਂ ਸੀ, ਭੇਤ ਨਹੀਂ ਸੀਗਾ।
ਹੂੰ।
ਜਿਹੜੀਆਂ ਚੀਜ਼ਾਂ ਤੋਂ ਆਪਣੇ ਮਾਂ-ਪਿਓ ਆਪਾਂ ਨੂੰ ਸੁਰੱਖਿਅਤ ਰੱਖਦੇ ਹੁੰਦੇ ਸੀਗੇ ਕਿ ਸਾਡਾ ਬੱਚੇ ਨਾਲ ਕੁਛ ਉਹ ਜਿਹਾ ਨਾ ਹੋ ਜਾਵੇ, ਪਰ ਹੁਣ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਆਪਾਂ ਨੂੰ ਦੁਨੀਆ ਦਾ ਸੱਚ ਪਤਾ ਲੱਗਦਾ ਹੈ।
ਬਿਲਕੁਲ। ਹੂੰ। ਹੂੰ। ਅੱਛਾ ਰੋਸ਼ਨੀ, ਤੁਸ- ਤੁਸੀਂ ਮੈਨੂੰ ਐਂ ਦੱਸੋ ਵੀ ਤੁਹਾਨੂੰ ਪੜ੍ਹਨਾ ਕਿੰਨਾ ਕੁ ਪਸੰਦ ਲੱਗਦਾ ਹੁੰਦਾ ਸੀ ਬਚਪਨ 'ਚ?
ਬਚਪਨ 'ਚ ਤਾਂ ਮੈਨੂੰ ਜਮਾਂ ਨਹੀਂ ਪੜ੍ਹਨਾ ਪਸੰਦ ਸੀਗਾ। ਮੈਂ ਤਾਂ ਪਤਾ ਕੀ ਕਰਦੀ ਹੁੰਦੀ ਸੀਗੀ, ਮੈਂ ਸਕੂਲ ਜਾਂਦੀ ਸੀ, ਸਕੂਲ 'ਚ ਜੇ ਮੈਡਮ ਨੇ ਪੁੱਛਣਾ ਨਾ ਹੋਮਵਰਕ ਕਿੱਥੇ ਆ, ਮੈਂ ਕਹਿ ਦਿੰਦੀ ਸੀਗੀ ਮੈਮ ਸੌਣ ਲੱਗੇ ਮੈਂ ਕੀਤਾ ਹੋਇਆ ਸੀ ਪਰ ਕਾਪੀ ਘਰੇ ਰਹਿ ਗਈ।
ਹਾਂ। ਇਹ ਬਹਾਨਾ ਮੇਰਾ ਵੀ ਪੱਕਾ ਹੀ ਹੁੰਦਾ ਸੀ। ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ, ਕਦੇ ਤੁਸੀਂ ਇਹ ਬਹਾਨਾ ਲਗਾਇਆ ਵੀ ਮੇਰੀ ਕਾਪੀ ਘਰੇ ਰਹਿ ਗਈ? ਪਤਾ ਕੀ ਹੈ, ਜਦੋਂ ਆਪਾਂ ਛੇਵੀਂ ਸੱਤਵੀਂ ਦੀ ਹਨਾ ਕਲਾਸ 'ਚ ਹੁੰਨੇ ਆ, ਆਪਾਂ ਨੂੰ ਕੋਈ ਹੋਮਵਰਕ ਦੇਣਾ, ਮਤਲਬ ਆਪਣਾ ਸਕੂਲ ਤੱਕ ਯਾਦ ਰਹਿੰਦਾ ਹੁੰਦਾ, ਘਰੇ ਜਾ ਕੇ ਪਤਾ ਨਹੀਂ ਕਿਵੇਂ ਦਿਮਾਗ 'ਚੋਂ ਨਿਕਲ ਜਾਂਦਾ ਹੁੰਦਾ ਸੀਗਾ ਹਨਾ। ਚਲ ਅੱਜ ਕੱਲ੍ਹ ਦੇ ਮਾਂ ਪਿਓ ਤਾਂ ਖੁਦ ਹੋਮਵਰਕ ਕਰਵਾਉਂਦੇ ਆ, ਡਾਇਰੀ ਚੈੱਕ ਕਰਦੇ, ਉਦੋਂ ਕਿਹੜਾ ਕੋਈ ਦੇਖਦਾ ਹੁੰਦਾ ਸੀਗਾ, ਕਿਉਂਕਿ ਮਾਂ ਪਿਓ ਤਾਂ ਆਪਦੇ ਕੰਮਾਂ 'ਚ ਰੁੱਝੇ ਹੁੰਦੇ ਸੀਗੇ ਹਨਾ, ਭੁੱਲ ਜਾਣਾ।
ਹਮ।
ਫਿਰ ਜਦੋਂ ਟੀਚਰ ਨੇ ਕਹਿਣਾ ਤੁਸੀਂ ਇਹ ਕੰਮ ਕਰਕੇ, ਉਦੋਂ ਯਾਦ ਆਉਣਾ ਸੀ ਉਹ ਇਹ ਵੀ ਕੰਮ ਦਿੱਤਾ ਵਾ ਸੀਗਾ।
ਏਦਾਂ ਤਾਂ ਹੁੰਦਾ ਸੀਗਾ, ਪਰ ਇਹ ਮੇਰੇ ਨਾਲ ਤਾਂ ਜ਼ਿਆਦਾਤਰ ਇਹ ਚੀਜ਼ ਹੁੰਦੀ ਸੀਗੀ, ਮੈਂ ਤਾਂ ਕਹਿ ਦਿੰਦੀ ਹੁੰਦੀ ਸੀਗੀ ਮੈਂ ਕਾਪੀ ਘਰੇ ਭੁੱਲ ਆਈ, ਜਾਂ ਫਿਰ ਕਈ ਵਾਰ ਤਾਂ ਨਾ ਐਵੇਂ ਵੀ ਹੋਇਆ, ਕਹਿਣਾ ਨਹੀਂ ਚਾਹੀਦਾ ਪਰ ਇਹ ਬਚਪਨ ਦੀਆਂ ਜੇ ਗੱਲਾਂ ਕਰ ਰਹੇ ਆ ਤਾਂ ਇਹ ਸੱਚੀ ਸੱਚੀ ਯਾਦ ਹੈ। ਮੈਂ ਚਾਰ ਪੰਜ ਛੁੱਟੀਆਂ ਇਕੱਠੀਆਂ ਕਰ ਲਈਆਂ ਤੇ ਜਦੋਂ ਸਕੂਲ 'ਚ ਪੁੱਛਦੇ ਹੁੰਦੇ ਸੀਗੇ ਕਿ ਤੁਸੀਂ ਇੰਨੀਆਂ ਛੁੱਟੀਆਂ ਕਿਉਂ ਕੀਤੀਆਂ, ਮੈਂ ਤਾਂ ਆਪਦੇ ਰਿਸ਼ਤੇਦਾਰ ਮਾਰ ਦਿੰਦੀ ਹੁੰਦੀ ਸੀ।
ਪਤਾ ਕੀ ਹੈ, ਮੈਨੂੰ ਛੁੱਟੀਆਂ ਕਰਨਾ ਬਿਲਕੁਲ ਪਸੰਦ ਨਹੀਂ ਸੀ। ਮੈਂ ਨਾ ਰੈਗੂਲਰ ਸਕੂਲ ਜਾਂਦੀ ਹੁੰਦੀ ਸੀ, ਮੈਨੂੰ ਤਾਂ ਇਹ ਹੁੰਦਾ ਸੀ ਸੰਡੇ ਵਾਲਾ ਦਿਨ ਵੀ ਕਿਉਂ ਛੁੱਟੀ ਉਹਦੇ ਕਿਉਂ ਹੁੰਦੀ ਆ, ਹੁਣ ਆਏ ਹੁੰਦਾ ਵੀ ਹਾਏ ਛੁੱਟੀ ਹੋਵੇ ਹਨਾ, ਦਿਲ ਕਰਦਾ ਹੁੰਦਾ ਸੀ ਕਾਹਤੋਂ ਸੰਡੇ ਛੁੱਟੀ ਹੁੰਦੀ ਆ। ਮੈਨੂੰ ਸਕੂਲ ਜਾਣਾ ਬਹੁਤ ਪਸੰਦ ਹੁੰਦਾ ਸੀ।
ਨਹੀਂ, ਮੈਨੂੰ ਤਾਂ ਛੁੱਟੀਆਂ ਦਾ ਹਜੇ ਵੀ ਚਾਅ ਵਾ, ਮੈਨੂੰ ਪਹਿਲਾਂ ਵੀ ਚਾਅ ਸੀ। ਮੈਂ ਬਹੁਤ ਛੁੱਟੀਆਂ ਕਰਦੀ ਹੁੰਦੀ ਸੀਗੀ, ਪਰ ਨਾ ਫਿਰ ਜਦੋਂ ਏਦਾਂ ਪੇਪਰਾਂ ਦੇ ਨੇੜੇ ਫਿਰ ਐ ਛੁੱਟੀਆਂ ਕਰ ਕਰਕੇ ਪੜ੍ਹਿਆ ਤਾਂ ਕੀ ਹੁੰਦਾ ਸੀਗਾ, ਫਿਰ ਆਪਾਂ ਐਂ ਕਰਦੇ ਬਾਬਾ ਜੀ ਇਸ ਵਾਰ ਪਾਸ ਕਰਾ ਦਿਓ, ਗਿਆਰਾਂ ਰੁਪਈਏ ਦਾ ਪ੍ਰਸ਼ਾਦ ਚੜਾਵਾਂਗੇ।
ਹੂੰ। ਹੂੰ। ਪਤਾ ਕੀ ਹੈ, ਸਾਡੀ ਨਾ ਟੀਮ ਬਣੀ ਹੁੰਦੀ ਸੀਗੀ ਖੋ ਖੋ ਦੀ, ਜਦੋਂ ਮੈਂ ਪੰਜਵੀਂ ਕਲਾਸ 'ਚ ਸੀ, ਮੈਨੂੰ ਯਾਦ ਆ ਹਨਾ, ਤੇ ਮੈਂ ਧੱਕੇ ਨਾਲ, ਪਹਿਲਾਂ ਮੈਨੂੰ ਪਸੰਦ ਨਹੀਂ ਸੀ ਖੋ ਖੋ ਖੇਡਣਾ, ਫਿਰ ਮੈਂ ਧੱਕੇ ਨਾਲ ਲੱਗੀ। ਮੈਨੂੰ ਆਏ ਸੀਗਾ ਵੀ ਖੋ ਖੋ ਦੇ ਨਾ, ਜਦੋਂ ਖੋ ਖੋ ਖਿਡਾਉਂਦੇ ਸੀਗੇ ਉਦੋਂ ਨਾ ਲੈਕਚਰ ਨਹੀਂ ਲਗਾਉਂਦੇ ਹੁੰਦੇ ਸੀ। ਮੈਨੂੰ ਆਏ ਸੀ ਇਸ ਬਹਾਨੇ ਨਾਲ ਲੈਕਚਰ ਨਹੀਂ ਲੱਗੂਗਾ, ਇਸ ਲਈ ਮੈਂ ਗੇਮ 'ਚ ਪੈ ਗਈ ਸੀਗੀ। ਬਾਅਦ 'ਚ ਫਿਰ ਮੈਨੂੰ ਹੋਰ ਜ਼ਿਆਦਾ ਖੋ ਖੋ ਵਧੀਆ ਖੇਡਣੀ ਲੱਗੀ। ਮੈਂ ਗਾਂਹ ਦਸਵੀਂ ਤੱਕ ਆਪਣੀ ਖੋ ਖੋ ਖੇਡੀ ਤੇ ਕਾਫੀ ਮਤਲਬ ਮੈਂ ਸਰਟੀਫਿਕੇਟ ਵਗੈਰਾ ਲਏ। ਤੁਸੀਂ ਕਦੇ ਕੋਈ ਗੇਮ ਖੇਡੀ ਏਦਾਂ ਦੀ?
ਨਹੀਂ, ਗੇਮਾਂ ਗੂਮਾਂ ਤਾਂ ਨਹੀਂ ਖੇਡੀਆਂ, ਪਰ ਮੈਂ ਜਦੋਂ ਮਤਲਬ ਏਟਥ ਕਲਾਸ ਤੋਂ ਨੀਚੇ ਨੀਚੇ ਸੀ, ਉਦੋਂ ਮੈਂ ਲਾਸਟ ਡੈਸਕ ਤੇ ਬੈਠ ਕੇ ਕਲਾਸ ਦੇ ਵਿੱਚ, ਕਲਾ- ਚੱਲਦੀ ਕਲਾਸ ਦੇ ਵਿੱਚ ਅਸੀਂ ਟੀਚਰ ਦਾ ਟਿਫਨ ਚੋਰੀ ਕਰਕੇ ਉਹ ਪਿੱਛੇ ਬਹਿ ਕੇ ਅਸੀਂ ਖਾਂਦੇ ਹੁੰਦੇ ਸੀਗੇ।
ਹੂੰ ਹੂੰ
ਆਹ
ਉਹ ਬਹੁਤ ਮਜ਼ਾ ਆਉਂਦਾ। ਇਹ ਸੀਨ ਤਾਂ ਹਰ ਕੋਈ ਕਰਦਾ ਹੋਊਗਾ, ਪਤਾ ਲੈਕਚਰ ਚੱਲਦਾ ਹੋਵੇ ਹਨਾ, ਲੈਕਚਰ ਚੱਲੀ ਜਾਂਦਾ ਹੋਵੇ ਤਾਂ ਆਪਾਂ ਕੁਰਕੁਰੇ ਬੈਠੇ ਖਾਈ, ਜਿੱਦੇ ਪੇਸ਼ੀ ਪੈ ਜਾਏ ਨਾ ਉਦੋਂ ਪਤਾ ਨਹੀਂ ਲੱਗਦਾ ਹੁੰਦਾ।
ਕੁਰਕੁਰੇ ਨਹੀਂ, ਅਸੀਂ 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 ਕੀ ਕਰਦੇ ਹੁੰਦੇ ਸੀ, ਅਸੀਂ ਪਿੱਛੇ ਬੈਠੇ ਪਰੌਂਠੇ ਖਾਂਦੇ ਹੁੰਦੇ ਸੀਗੇ ਤੇ ਉਹ ਅੰਬ ਦੇ ਅਚਾਰ ਦੀ ਖੁਸ਼ਬੂ ਪੂਰੀ ਕਲਾਸ।
ਪੂਰੀ ਕਲਾਸ ਵਿੱਚ ਫੈਲ ਜਾਣੀ ਨੇ। ਇਹ ਗੱਲ ਸਾਡੇ ਨਾਲ ਵੀ ਹੋਈ ਹੈ, ਤੁਹਾਡੇ ਨਾਲ ਹੋਈ ਹੈ ਕਿ ਨਹੀਂ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਉਹ ਰੋਟੀ ਜੋ ਸਵਾਦ ਲੱਗਦੀ ਹੁੰਦੀ ਸੀ ਨਾ, ਉਹ ਤਾਂ ਫਾਈਵ ਸਟਾਰ ਹੋਟਲ 'ਚ ਵੀ ਨਾ ਉਹਦਾ ਸਵਾਦ ਮਿਲੇ।
ਮੁੜ ਕੇ ਮੈਡਮ ਮੁੜ ਕੇ ਮੈਡਮ ਕੰਨ ਖੱਚ ਕੇ ਫਿਰ ਪ੍ਰਿੰਸੀਪਲ ਕੋਲ ਵੀ ਲੈ ਜਾਂਦੀ ਹੁੰਦੀ ਸੀ।
ਹਾਂ, ਮੇਰੀ ਪੇਸ਼ੀ ਬਹੁਤ ਵਾਰ ਪਈ ਹੈ ਕਿਉਂਕਿ ਅਸੀਂ ਇਹ ਹਰਕਤਾਂ ਬਹੁਤ ਕਰਦੇ ਹੁੰਦੇ ਸੀ ਆਪਦੇ ਟਾਈਮ 'ਚ। ਸਾਡੇ ਨਾ ਸਰਦੀਆਂ ਦੇ ਵੇਲੇ ਪਤਾ ਕੀ ਹੁੰਦਾ ਸੀਗਾ, ਸਾਡੇ ਨਾ ਇੱਕ ਮੈਡਮ ਹੁੰਦੇ ਸੀਗੇ ਹਨਾ, ਜੋ ਸਰਦੀਆਂ ਆਉਣੀਆਂ ਉਹਨਾਂ ਨੇ ਪੀਪਾ ਲੈ ਕੇ ਨਾ ਪੀਪੇ ਵਿੱਚ ਅੱਗ ਬਾਲਣੀ ਤੇ ਅਸੀਂ ਮੈਡਮ ਦੇ ਨਾਲ ਅੱਗ ਸੇਕਦੇ ਹੁੰਦੇ ਸੀ। ਪੰਜਵੀਂ ਕਲਾਸ ਦੀ ਗੱਲ ਮੈਨੂੰ ਯਾਦ ਆ। ਤੁਹਾਡੇ ਨਾਲ ਕਦੇ ਏਦਾਂ ਦਾ ਵਾਕਾ ਜਾਂ ਸੀਨ ਹੋਇਆ ਏ?
ਸਾਡੇ ਤਾਂ ਕਲਾਸ ਦੇ ਵਿੱਚ ਪਹਿਲਾਂ ਤਾਂ ਅੱਗ ਬਾਲਣੀ ਅਲਾਉਡ ਹੀ ਨਹੀਂ ਸੀਗੀ।
ਨਹੀਂ ਨਹੀਂ।
ਅਸੀਂ ਤਾਂ ਟੀਚਰ, ਅਸੀਂ ਪਤਾ ਕੀ ਕਰਦੇ ਹੁੰਦੇ ਸੀਗੇ, ਅਸੀਂ ਤਾਂ ਚੌਂਕੜੀ ਮਾਰ ਕੇ ਅਸੀਂ ਟੇਬਲ ਦੇ ਉੱਤੇ ਬਹਿ ਜਾਣਾ, ਠੰਡ ਲੱਗਦੀ ਹੁੰਦੀ ਸੀਗੀ ਹਨਾ, ਤੇ ਬਸ ਅਸੀਂ ਟੇਬਲ ਦੇ ਉੱਤੇ ਬਹਿ ਜਾਣਾ ਤੇ ਕਈ ਵਾਰ ਤਾਂ ਜੇ ਪਿੱਛੇ ਪਿੱਛੇ ਬੈਠੇ ਬੈਠੇ ਨਾ, ਮਤਲਬ ਮੈਂ ਤਾਂ ਸੋ ਵੀ ਜਾਂਦੀ ਹੁੰਦੀ ਸੀਗੀ।
ਹੂੰ ਹਾਂ, ਜਦੋਂ ਠੰਡ ਆ ਜਾਂਦੀ ਆ ਹਨਾ, ਲੋਹੜੀ ਦਾ ਕਿੰਨਾ ਵਧੀਆ ਮਜ਼ਾ ਆਉਂਦਾ ਹੈ। ਮਤਲਬ ਪਹਿਲਾਂ ਹੁੰਦਾ ਸੀਗਾ ਵੀ ਬੱਚੇ, ਮੇਰੀ ਮੰਮੀ ਮੈਨੂੰ ਦੱਸਦੀ ਹੁੰਦੀ ਸੀਗੀ ਹਨਾ ਵੀ ਘਰ ਘਰ ਜਾ ਕੇ ਵੀ ਲੋਹੜੀ ਮੰਗਦੇ ਹੋ ਮੰਗਦੇ ਹੁੰਦੇ ਸੀਗੇ।
ਲੋਹੜੀਆਂ ਮੰਗਦੇ ਹੁੰਦੇ ਸੀ, ਹਾਂ।
ਮੈਂ ਮੰਮੀ ਨੇ ਕਹਿਣਾ, ਹਾਏ ਜੇ ਅਸੀਂ ਮੰਗਣ ਜਾਵਾਂਗੇ ਤੇ ਸਾਨੂੰ ਕੀ ਮਿਲੂਗਾ? ਮੇਰੇ ਭਰਾ ਨੇ ਕਹਿਣਾ, ਤੈਨੂੰ ਤਾਂ ਜੁੱਤੀਆਂ ਹੀ ਮਿਲਣਗੀਆਂ ਤੇਰੀ ਸ਼ਕਲ ਦੇਖ ਕੇ।
ਹਾਂ,
ਪਰ ਹਨਾ ਅੱਜ ਕੱਲ ਤਾਂ ਮੈਨੂੰ ਤਾਂ ਨੀ ਲੱਗਦਾ ਕਿ ਲੋਹੜੀ ਮੰਗਣ ਜਾਂਦਾ ਵੀ ਹੋਊਗਾ ਹਨਾ।
ਨਹੀਂ, ਬਹੁਤ ਘੱਟ ਲੋਕ ਜਾਂਦੇ ਨੇ।
ਹਾਂ।
ਜਿਵੇਂ ਜਿਵੇਂ ਸਮਾਂ ਅੱਗੇ ਬੀਤਦਾ ਜਾਂਦਾ, ਉਦਾਂ ਉਦਾਂ ਜਿਹੜੀਆਂ ਪੁਰਾਣੀਆਂ ਰੀਤੀ ਰਿਵਾਜ ਆ ਉਹ ਕਿਤੇ ਢਲਦੇ ਜਾ ਰਹੇ ਨੇ।
ਹੂੰ ਹੂੰ
ਤੇ ਕੁਛ ਮਾਂ ਪਿਓ ਵੀ ਅੱਜ ਦਾ ਸਮੇਂ ਦੇ ਹਿਸਾਬ ਨਾਲ ਆਪਦੇ ਬੱਚਿਆਂ ਨੂੰ ਇਹੀ ਪ੍ਰੈਫਰ ਕਰਦੇ ਕਿ ਤੁਸੀਂ ਘਰੇ ਹੀ ਰਹੋ।
ਹੂੰ
ਤੇ ਪਰ ਜਿਹੜੀਆਂ ਬਚਪਨ ਦੀਆਂ ਨਾ, ਆਹ ਲੋਹੜੀ ਮੰਗਣ ਜਾਣਾ, ਹੋਲੀ ਤੇ ਕਿਸੇ ਦੇ ਰੰਗ ਲਗਾਉਣਾ, ਉਹ ਕੋਠੇ ਤੇ ਖੜੇ ਹੋ ਕੇ ਗੁਬਾਰੇ ਨੀ ਪਾਣੀ ਨਾਲ ਭਰ ਕੇ, ਉਹ ਜੋ ਕੰਮ ਤੇ ਜਾ ਰਹੇ ਚੰਗੇ ਭਲੇ ਸਾਫ ਸੁਥਰੇ ਬੰਦੇ ਦੇ ਸਿਰ ਤੇ ਗੁਬਾਰੇ ਫੋੜਨਾ, ਬਾਲਟੀ ਪਾ ਕੇ ਪਾਣੀ ਪਾ ਦੇਣਾ।
ਹਾਂ, ਰੰਗ ਲਾਉਣਾ। ਹਾਂ। ਹੂੰ ਪਤਾ ਨਹੀਂ ਕਿਉਂ ਲੱਗਦਾ ਵੀ ਅੱਜ ਕੱਲ੍ਹ ਇਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ, ਖਣੀ ਇਹ ਆਪਣੇ ਨਾਲ ਹੀ ਹੋ ਰਿਹਾ, ਕਿਉਂਕਿ ਅੱਜ ਕੱਲ੍ਹ ਤਾਂ ਬਿਲਕੁਲ ਜੀ ਨਹੀਂ ਕਰਦਾ ਆਪਾਂ ਕਿਸੇ ਤੋਂ ਰੰਗ ਨਹੀਂ ਲਵਾਉਂਦੇ।
ਹੂੰ
ਆਪਾਂ ਪਤਾ ਕੀ ਕਹਿੰਦੇ, ਮੇਰੀ ਸਕਿਨ ਖਰਾਬ ਹੋ ਜੂਗੀ।
ਹੂੰ
ਆਪਣੇ ਬਚਪਨ 'ਚ ਪਤਾ ਸੀ ਆਪਣੀ ਸਕਿਨ ਦਾ ਹਨਾ।
ਹਾਂ, ਉਦੋਂ ਹੁਣ ਤਾਂ ਆਪਾਂ ਇਹ ਚੀਜ਼ ਐਵੇਂ ਨਹੀਂ ਕਿ ਐਲਰਜੀ ਹੁੰਦੀ ਨੀ, ਪਰ ਜਿਹਨਾਂ ਨੂੰ ਨਹੀਂ ਵੀ ਹੁੰਦੀ ਉਹ ਵੀ ਕਹਿ ਦਿੰਦੇ ਮੈਨੂੰ ਤਾਂ ਐਲਰਜੀ ਆ।
ਹਾਂ ਹਾਂ, ਐਲਰਜੀ ਹੁੰਦੀ ਆ ਹਨਾ। ਦੀਵਾਲੀ 'ਚ ਇੱਕ ਵਾਰ ਮੈਨੂੰ ਯਾਦ ਆ, ਮੈਂ ਦੀਵਾਲੀ 'ਚ ਨਾ ਮਤਲਬ ਉਹ ਨਹੀਂ ਹੁੰਦੇ ਚੱਕਰੀ ਘੁੰਮਣ ਵਾਲੀ ਹਨਾ, ਉਹ ਮੈਨੂੰ ਚਲਾਣੀ ਨਹੀਂ ਆਉਂਦੀ ਹੁੰਦੀ ਸੀਗੀ।
ਹੂੰ
ਮੈਂ ਸਾਡੇ ਅਹ ਮਤਲਬ ਜਿਹੜੇ ਮੇਰੇ ਕਜ਼ਨਸ ਨੇ ਵੱਡੇ ਹਨਾ, ਉਹਨਾਂ ਨੂੰ ਮੈਂ ਦੇਖਿਆ ਵੀ ਉਹ ਚੱਕਰੀ ਚਲਾਈ ਜਾਂਦੇ ਆ ਤੇ ਮੈਂ ਆਪਦੇ ਹੱਥ 'ਚ ਚਲਾ ਲਈ ਸੀਗੀ, ਮੇਰੇ ਛਾਲੇ ਹੋ ਗਏ ਸੀ ਹੱਥ ਤੇ, ਮੈਨੂੰ ਯਾਦ ਆ।
ਹੂੰ।
ਤੁਸੀਂ ਕਦੇ ਪਟਾਕੇ ਐਂ ਚਲਾਏ ਆ? ਮੈਨੂੰ ਪਤਾ ਨਹੀਂ ਸੀ ਕਿ ਚੱਕਰੀ ਨੀਚੇ ਚਲਾਈ ਦੀ ਹੁੰਦੀ ਆ, ਮੈਂ ਹੱਥ ਤੇ ਚਲਾ ਲਈ ਸੀਗੀ।
ਨਹੀਂ, ਮੇਰੇ ਨਾਲ ਐ ਤਾਂ ਕੁਛ ਨਹੀਂ ਹੋਇਆ ਹੈਗਾ ਕਿ ਚੱਕਰੀ ਚਲਾ ਲਈ, ਮੇਰੇ ਨਾਲ ਐਵੇਂ ਹੁੰਦਾ ਹੁੰਦਾ ਸੀਗਾ, ਚੱਕਰੀ ਚਲਾ ਕੇ ਹਨਾ, ਜਦੋਂ ਉਹ ਗੋਲ ਗੋਲ ਘੁੰਮਦੀ ਆ, ਉਹ ਅੱਗ ਤੇ ਟੱਪਣਾ ਵਧੀਆ ਲੱਗਦਾ ਹੁੰਦਾ ਸੀਗਾ।
ਹਾਂ। ਹੂੰ।
ਪਰ ਉਹ ਨਾ ਇੱਕ ਵਾਰ ਮੇਰੇ ਪੈਰ 'ਚ ਪੈ ਗਈ ਸੀਗੀ ਤੇ ਉਹ ਪੈਰ ਤੇ ਹਲਕੇ ਜਿਹੀ ਮਤਲਬ ਸੱਟ ਲੱਗ ਗਈ ਸੀ।
ਹਾਂ, ਮੈਨੂੰ ਬਹੁਤ ਚਾਅ ਹੈ। ਹੂੰ। ਮੈਨੂੰ ਤਾਂ ਨਹੀਂ ਲੱਗਦਾ ਵੀ ਕਦੇ ਮੈਂ ਆਵਦੀ ਦੀਵਾਲੀ ਇੰਨੀ ਵਧੀਆ ਕਦੇ ਮਨਾਈ ਹੋਊਗੀ। ਮੈਨੂੰ ਲੱਗਦਾ ਜਦੋਂ ਮੈਂ ਹੋਊਂਗੀ ਨਾ ਪੰਜਵੀਂ ਛੇਵੀਂ ਚ, ਉਦੋਂ ਇਹੋ ਜਿਹੀ ਦੀਵਾਲੀ ਮਨਾਈ ਹੋਊਗੀ, ਪਟਾਕੇ ਪਟਾਕੇ ਚਲਾਏ ਆਏ।
ਹੂੰ।
ਹੁਣ ਤਾਂ ਮੈਂ ਕਦੇ ਪਟਾਕੇ ਹੀ ਨਹੀਂ ਚਲਾਏ ਸੁੱਖ ਨਾਲ।
ਹੁਣ ਤਾਂ ਹੁਣ ਤਾਂ ਮਤਲਬ ਪਹਿਲਾਂ ਤਾਂ ਪਟਾਕੇ ਵੀ ਬਹੁਤ ਚੱਲਦੇ ਹੁੰਦੇ ਸੀਗੇ, ਹੁਣ ਤਾਂ ਮੇਰੇ ਖਿਆਲ ਨਾਲ ਦੁਕਾਨਾਂ ਤੇ ਵੀ ਪਟਾਕੇ ਵਿਕਣੇ ਹੀ ਬੈਨ ਹੋ ਗਏ ਆ, ਬਹੁਤ ਘੱਟ ਵਿਕਦੇ ਨੇ।
ਹੂੰ। ਹਾਂ, ਪਰ ਨਹੀਂ, ਬਹੁਤ ਲੋਕ ਇਹੋ ਜਿਹੇ ਜੋ ਪਟਾਕੇ ਚਲਾਉਂਦੇ, ਕਿਉਂਕਿ ਪਿੰਡਾਂ ਵਿੱਚ ਕੌਣ ਜਾਂਦਾ ਹੈ, ਪਿੰਡਾਂ ਦੇ ਲੋਕ ਬਹੁਤ ਪਟਾਕੇ ਚਲਾਉਂਦੇ ਆ, ਪਰ ਹੁਣ ਭਗਵੰਤ ਮਾਨ ਨੇ ਕਿਹਾ ਹੈ ਕਿ ਅ, ਸਿਰਫ ਆਪਾਂ ਰਾਤ ਦੇ ਮਤਲਬ ਸਵੇਰ ਦੇ ਪੰਜ ਅ, ਸ਼ਾਮ ਦੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਇਹ ਪਟਾਕੇ ਚਲਾ ਸਕਦੇ ਹਾਂ, ਹਨਾ, ਇੰਨਾ ਕਹਿਤਾ ਹੈਗਾ।
ਹੂੰ। ਹੂੰ।
ਤੇ ਆਪਾਂ ਦੁਸਹਿਰੇ ਤੇ ਵੀ ਇੰਨਾ ਹੀ ਟਾਈਮ ਦੱਸਿਆ ਹੈ ਹਨਾ, ਪਰ ਪਹਿਲਾਂ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਲੋਕ ਪਟਾਕੇ ਚਲਾਉਂਦੇ ਹੁੰਦੇ ਸੀਗੇ।
ਹਾਂ, ਦੁਸਹਿਰੇ ਦਾ ਮੇਲਾ ਹਨਾ, ਮਤਲਬ ਜਦੋਂ ਆਪਾਂ ਜਾਂਦੇ ਹੁੰਦੇ ਸੀ ਦੁਸਹਿਰੇ ਦਾ ਦੇਖਣ, ਉਦੋਂ ਐਵੇਂ ਭੀੜ ਹੀ ਬਹੁਤ ਹੁੰਦੀ ਸੀ, ਜਗ੍ਹਾ ਹੀ ਨਹੀਂ ਮਿਲਦੀ ਹੁੰਦੀ ਸੀਗੀ।
ਹਾਂ। ਹੂੰ।
ਫਿਰ ਐਵੇਂ ਹੁੰਦਾ ਹੁੰਦਾ ਸੀਗਾ ਕਿ ਘਰ ਦੇ ਨਾ ਦਰਖਤ ਹੁੰਦੇ ਆ ਨੇੜੇ ਤੇੜੇ, ਉਹ ਦਰਖਤਾਂ ਦੀਆਂ ਟਾਹਣੀਆਂ ਤੇ ਬਿਠਾ ਦਿੰਦੇ ਹੁੰਦੇ ਸੀ ਕਿ ਇੱਥੇ ਬਹਿ ਕੇ ਦੇਖ ਲਓ, ਮੁੜ ਕੇ ਗਿਰ ਕੇ ਤਾਂ ਕਿੰਨੇ ਪੁੱਛਣਾ ਵਾ।
ਹਾਂ, ਸਹੀ ਗੱਲ ਹੈ, ਅੱਜ ਕੱਲ੍ਹ ਤਾਂ ਦਿਲ ਹੀ ਨਹੀਂ ਕਰਦਾ ਜਾਣ ਨੂੰ, ਖੁਦ ਦਾ ਕੰਮ ਤੋਂ ਥੱਕੇ ਹੁੰਦੇ ਆ ਹਨਾ।
ਹਾਂ, ਉਹੀ ਨਾ, ਮਤਲਬ ਬਚਪਨ ਦੇ ਵਿੱਚ ਚਾਅ ਹੁੰਦਾ ਸੀ ਹਰ ਚੀਜ਼ ਦਾ।
ਹੂੰ।
ਤੇ ਮਿੱਟੀ ਦੇ ਖਿਡੌਣੇ ਬੜੇ ਬਣਾਏ ਮੈਂ, ਚੀਕਣੀ ਮਿੱਟੀ ਨਹੀਂ ਹੁੰਦੀ, ਉਹ ਚ ਰੋਲ ਖੋਲ ਕੇ ਹਨਾ, ਕਦੇ ਉਹਦਾ ਗਲਾਸ ਬਣਾ ਦੇਣਾ, ਕਦੇ ਚੁੱਲ੍ਹਾ ਬਣਾ ਦੇਣਾ।
ਹੂੰ।
ਮਤਲਬ ਤੁਹਾਡੇ ਨਾਲ ਹੋਇਆ ਕਦੇ ਐ?
ਸਕੂਲ ਨਹੀਂ, ਸਕੂਲਾਂ 'ਚ ਹਨਾ ਮੈਂ ਉਹ ਕਹਿੰਦੀ ਸੀਗੀ ਵੀ ਲੋਹੜੀ ਦਾ ਤਿਉਹਾਰ ਜਦੋਂ ਮਨਾਉਂਦੇ ਸੀਗੇ ਹਨਾ, ਤੇ ਟੀਚਰ ਤੋਂ ਬਾਰ-ਬਾਰ ਜਾ ਕੇ ਮੂੰਗਫਲੀ ਲੈਣੀ।
ਹਾਂ, ਮੂੰਗਫਲੀ, ਰੇਵੜੀਆਂ।
ਹਾਂ। ਇੱਕ ਪਤਾ ਅਸੀਂ ਪਤਾ ਕੀ ਕਰਦੇ ਹੁੰਦੇ ਸੀਗੇ ਹਨਾ, ਜਦੋਂ ਸਾਡੀ ਲੋਹੜੀ ਸਕੂਲੇ ਮਨਾਉਂਦੇ ਹੁੰਦੇ ਸੀਗੇ ਤੇ ਅੱਜ ਜਦੋਂ ਸਾਨੂੰ ਮੂੰਗਫਲੀ ਵੰਡੀ ਜਾਣੀ ਨਾ, ਅਸੀਂ ਖਾ ਖਾ ਕੇ ਜਿਹੜੇ ਛਿਲਕੇ ਹੁੰਦੇ ਸੀਗੇ ਨਾਲ ਦੇ ਫਰੈਂਡ ਦੇ ਬੈਗ 'ਚ ਪਾ ਦਿੰਦੇ ਹੁੰਦੇ ਸੀਗੇ, ਫਿਰ ਉਹਨੇ ਘਰੇ ਜਾ ਕੇ ਪਤਾ ਲੱਗਦਾ ਹੁੰਦਾ ਸੀਗਾ।
ਮੈਨੂੰ ਤਾਂ ਗੁੜ ਵਾਲੀਆਂ ਬਾਹਲੀਆਂ ਪਸੰਦ ਸੀ। ਮੈਂ ਤਾਂ ਹਜੇ ਵੀ ਐਂ ਕਰਦੀ ਆ ਪਤਾ, ਮੈਂ ਹਜੇ ਵੀ ਐਂ ਕਰਦੀ ਆ, ਕੋਈ ਕੈਂਡੀ ਖਾਧੀ, ਟੌਫੀ ਖਾਧੀ, ਕੁਛ ਵੀ ਖਾਧਾ ਨਾ, ਮੈਂ ਕੀ ਕਰਨਾ, ਮੈਂ ਉਹਦੇ ਉਹ ਕੱਢ ਕੇ ਨਾ ਰੈਪਰ ਹੋਣੇ ਪਹਿਲਾਂ ਤਾਂ ਇਕੱਠੇ ਕਰ ਲੈਣੇ, ਉਹ ਫਿਰ ਕੋਈ ਤੁਰਿਆ ਜਾ ਰਿਹਾ, ਮੈਂ ਉਹਦੇ ਬੈਗ 'ਚ ਪਾ ਦੇਣੇ, ਭਾਵੇਂ ਮੈਨੂੰ ਜਾਣਦਾ ਭਾਵੇਂ ਨਹੀਂ ਜਾਣਦਾ।
ਹਾਂ। ਹਾਂ।
ਇੱਕ ਵਾਰ ਪਤਾ ਅਸੀਂ ਕੀ ਕੀਤਾ ਆ, ਥੋੜੇ ਟਾਈਮ ਪਹਿਲਾਂ ਦੀ ਗੱਲ ਆ, ਅ, ਮਤਲਬ ਕਾਲਜ ਵਿੱਚ ਗਏ ਸੀ, ਸਾਡੇ ਫੰਕਸ਼ਨ ਸੀਗਾ ਹਨਾ, ਤੇ ਸਾਡੀ ਇੱਕ ਫਰੈਂਡ ਸੀ, ਉਹ ਸਾਡੇ ਸਾਹਮਣੇ ਵਾਲੀ ਕੁਰਸੀ ਤੇ ਬੈਠੀ ਸੀ।
ਹਾਂ। ਠੀਕ ਹੈ।
ਅਸੀਂ ਉਹਦਾ ਨਾ ਪੈਰ ਨਾਲ ਦੀ ਚੱਪਲ ਖਿੱਚ ਕੇ ਉਹਨੇ ਕੁਰਕੁਰੇ ਦੇ ਪੈਕਟ 'ਚ ਪਾ ਕੇ ਨਾ, ਖਾਲੀ ਹੋ ਗਿਆ ਸੀ, ਉਹਦੇ 'ਚ ਪਾ ਕੇ ਉਹਦੇ ਬੈਗ 'ਚ ਪਾਤਾ। ਉਹ ਪਤਾ ਨੀਚੇ ਹੀ ਲੇਟ ਗਈ ਉਹ।
ਬਹੁਤ ਗਲਤ ਕੀਤਾ ਹੋਊਗਾ ਤੁਸੀਂ ਉਹਦੇ ਨਾਲ, ਤੇ ਕੀ ਦਿੱਤੀ ਹੋਊਗੀ?
ਨਹੀਂ ਨਹੀਂ, ਚੱਪਲ ਹੀ ਚੱਕੀ ਸੀ। ਉਹਦੇ ਉਹਦਾ ਫੁੱਟਵੇਅਰ ਚੱਕ ਕੇ ਉਹਦੇ ਹੀ ਬੈਗ ਦੇ ਵਿੱਚ ਪਾਤਾ। ਉਹ ਵਿਚਾਰੀ ਨੀਚੇ ਹੀ ਲੇਟ ਗਈ।
ਹੂੰ।
ਉਹ ਮੁੜ ਕੇ ਮੰਨੇ ਹੀ ਨਾ। ਜਦੋਂ ਫਿਰ ਉਹਨੇ ਕੀ ਪਤਾ ਕੀ ਕੀਤਾ, ਬਾਅਦ ਵਿੱਚ ਉੱਠੀ, ਪਤਾ ਨਹੀਂ ਕਿੱਧਰ ਨੂੰ ਭੱਜ ਗਈ, ਲੱਭੀ ਹੋਈ ਨਹੀਂ ਮੁੜ ਕੇ ਛੇਤੀ।
ਇਹ ਤਾਂ ਇਹ ਤਾਂ ਚਲੋ ਆ ਗਿਆ ਇੱਕ ਕਾਲਜ ਲਾਈਫ ਦਾ ਪੜਾਅ ਹਨਾ।
ਕਹਿਣ ਨੂੰ ਕੀ ਕਹਿਣਾ, ਕਾਲਜ ਲਾਈਫ ਵੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਜੇ ਆਪਣਾ ਸਰਕਲ ਸਹੀ ਹੋਵੇ ਹਨਾ, ਫਰੈਂਡਸ ਵਧੀਆ ਹੋਣ ਤਾਂ ਕਾਲਜ ਲਾਈਫ ਦਾ ਮਜ਼ਾ ਹੀ ਵੱਖਰਾ ਹੁੰਦਾ ਏ ਹਨਾ।
ਪਰ ਕਿਤੇ ਨਾ ਕਿਤੇ ਹਨਾ, ਪਰ ਕਿਤੇ ਨਾ ਕਿਤੇ ਨਾ ਮਤਲਬ ਏਡੇ ਵੱਡੇ ਹੋਣ ਤੋਂ ਬਾਅਦ ਵੀ ਉਹ ਚੀਜ਼ਾਂ ਯਾਦ ਆਉਂਦੀਆਂ ਨੇ ਬਚਪਨ ਦੀਆਂ, ਕਿ ਮਤਲਬ ਸ਼ਰਾਰਤਾਂ ਹਨਾ।
ਹੂੰ।
ਮੰਮੀ ਕੋਲ ਬੈਠੇ ਹੋਈਏ ਹੁਣ ਵੀ ਮੈਂ ਪਤਾ ਕੀ ਕਰਦੀ ਹੁੰਦੀ ਆ, ਮੰਮੀ ਨੂੰ ਆਵਾਜ਼ਾਂ ਮਾਰੀ ਜਾਣੀ ਆ, ਮੰਮੀ ਇਹ ਮੰਮੀ ਕਹਿ ਕਹਿ ਕੇ ਮੰਮੀ ਨੂੰ ਆਵਾਜ਼ਾਂ ਮਾਰੀ ਜਾਣੀ ਆ। ਪਰ ਫਿਰ ਐਵੇਂ ਹੁੰਦਾ ਵਾ, ਮੰਮੀ ਨੇ ਜਦੋਂ ਕਹਿਣਾ ਨਾ ਹਾਂ, ਉਦੋਂ ਚੁੱਪ ਕਰਕੇ ਤਾਂ ਕੁਛ ਨੀ। ਫਿਰ ਉਹ ਹਜੇ ਤੱਕ ਮੇਰੇ ਗੱਲ ਤੋਂ ਨਾ ਗਾਲਾਂ ਪੈਂਦੀਆਂ ਨੇ ਕਿ ਕਿਉਂ ਬੁਲਾਇਆ ਜੇ ਕੁਛ ਬੋਲਣਾ ਹੀ ਨਹੀਂ।
ਮੈਨੂੰ ਜ਼ਿਆਦਾ ਮੈਨੂੰ ਨਾ ਖੰਡ ਦਾ ਪਰੌਠਾ ਬਹੁਤ ਸਵਾਦ ਲੱਗਦਾ ਹੁੰਦਾ ਸੀਗਾ ਹਨਾ, ਤੇ ਮੇਰੀ ਮੰਮੀ ਨੇ ਨਾ ਮੈਨੂੰ ਖੰਡ ਦਾ ਪਰੌਠਾ ਹੀ ਬਣਾ ਕੇ ਭੇਜਣਾ ਹੁੰਦਾ। ਇੱਕ ਵਾਰ ਮੈਂ ਨਾ ਖੰਡ ਦਾ ਪਰੌਠਾ ਖਾਣਾ ਭੁੱਲ ਗਈ, ਉਹ ਮੇਰੇ ਬੈਗ 'ਚ ਹੀ ਰਹਿ ਗਿਆ ਹਨਾ, ਤੇ ਮੇਰੇ ਪੂਰੇ ਬੈਗ 'ਚ ਕੀੜੀਆਂ ਵੜ ਗਈਆਂ।
ਹੂੰ।
ਤੇ ਮੈਨੂੰ ਅਗਲੇ ਦਿਨ ਸਕੂਲ 'ਚ ਜਾ ਕੇ ਪਤਾ ਲੱਗਿਆ ਵੀ ਮੇਰਾ ਡੱਬਾ ਵੀ ਉਵੇਂ ਪਿਆ ਸੀਗਾ ਹਨਾ, ਰੋਟੀ ਵਾਲਾ ਟਿਫਨ, ਤੇ ਉਹਦੇ ਵਿੱਚ ਪਰਾਠਾ ਵੀ ਉਵੇਂ ਪਿਆ ਸੀ ਤੇ ਕੀੜੀਆਂ ਵੀ ਉਵੇਂ ਸੀ ਸਾਰੀਆਂ। ਮੈਂ ਕਿਹਾ ਹੁਣ ਘਰ ਜਾ ਕੇ ਦੱਸੂਗੀ ਤਾਂ ਮੰਮੀ ਤੋਂ ਗਾਲਾਂ ਪੈਣਗੀਆਂ।
ਨਹੀਂ, ਮੇਰੇ ਨਾਲ ਤਾਂ ਏਦਾਂ ਮਤਲਬ ਖੰਡ ਦਾ ਪਰੌਂਠਾ ਤਾਂ ਉਦੋਂ ਖਾਈਦਾ ਸੀ ਜਦੋਂ ਸੋਮਵਾਰ ਦਾ ਵਰਤ ਹੁੰਦਾ ਸੀਗਾ, ਉਦੋਂ ਵਰਤ ਤੇ।
ਨਹੀਂ, ਮੈਂ ਤਾਂ ਰੋਜ਼ ਹੀ ਬਣਵਾਉਂਦੀ ਹੁੰਦੀ ਸੀ ਕਿਉਂਕਿ ਮੈਨੂੰ ਨਾ ਖੰਡ ਦਾ ਪਰੌਠਾ ਬਹੁਤ ਜ਼ਿਆਦਾ ਸਵਾਦ ਲੱਗਦਾ ਹੁੰਦਾ ਸੀ।
ਕੋਈ ਨੀ, ਫਿਰ ਬਣਵਾਵਾਂਗੇ ਕਿਸੇ ਦਿਨ। ਤੇ ਪਰ ਐਵੇਂ ਹੁੰਦਾ ਸੀਗਾ ਨਾ ਨਿੱਕੇ ਹੁੰਦੇ ਕੇਕ ਦੀ ਜਗ੍ਹਾ ਤੇ ਉਹ ਕੜਾਹ ਨੀ ਹੁੰਦਾ ਆਟੇ ਵਾਲਾ, ਉਹ ਕੜਾਹ ਦਾ ਜਾਂ ਸੂਜੀ ਵਾਲੇ ਕੜਾਹ ਨੂੰ ਉਹਨੂੰ ਕਿਸੇ ਭਾਂਡੇ 'ਚ ਪਾ ਕੇ ਮੂਧਾ ਮਾਰ ਕੇ ਉਹਦਾ ਕੇਕ ਬਣਾ ਕੇ ਕੱਟਿਆ ਤੁਸੀਂ ਕਦੇ ਕੇਕ?
ਹਾਂ। ਨਹੀਂ, ਮੈਂ ਤਾਂ ਨਹੀਂ ਕਦੇ ਕੱਟਿਆ।
ਉਹ ਕੇਕ ਹੁੰਦਾ ਸੀਗਾ ਮਤਲਬ ਕੜਾਹ ਦਾ ਕੇਕ, ਉਹ ਵਾਲਾ ਸਵਾਦ ਤਾਂ ਅੱਜ ਤੱਕ ਕਿਸੇ ਕੇਕ 'ਚ ਨਹੀਂ ਮਿਲਦਾ ਹੈਗਾ, ਜਿੰਨਾ ਮਹਿੰਗੇ ਤੋਂ ਮਹਿੰਗਾ ਖਾ ਲਓ।
ਮੈਨੂੰ ਜ਼ਿਆਦਾ ਮੈਂ ਨਾ ਛੋਟੀ ਜੀ ਸੀਗੀ, ਮੈਂ ਹਜੇ ਵੀ ਫੋਟੋਆਂ ਦੇਖਦੀ ਆ ਹਨਾ। ਮੇਰਾ ਬਰਥਡੇ ਪਤਾ ਕਿਵੇਂ ਮਨਾਇਆ ਸੀ? ਇੱਧਰ ਟੌਫੀ ਦਾ ਪੈਕਟ ਰੱਖ ਕੇ ਇੱਧਰ ਹਨਾ, ਤੇ ਵਿਚਾਲੇ ਮੋਮਬੱਤੀਆਂ ਲਾ ਕੇ। ਮੈਨੂੰ ਜ਼ਿਆਦਾ ਮੇਰਾ ਛੋਟਾ ਜਿਹਾ ਬਰਥਡੇ ਮਨਾਇਆ ਸੀਗਾ, ਪਰ ਉਹ ਮੂਮੈਂਟ ਵੀ ਬਹੁਤ ਜ਼ਿਆਦਾ ਵਧੀਆ ਸੀ। ਐਟਲੀਸਟ ਬਰਥਡੇ ਤਾਂ ਮਨਾਇਆ ਸੀ ਮੈਨੇ।
ਪਰ ਐ ਹਨਾ, ਜਿਵੇਂ ਸਕੂਲ ਦੇ ਵਿੱਚ ਆਪਣੀ ਇੱਕ ਫਰੈਂਡ ਹੁੰਦੀ ਆ ਹਨਾ, ਆਪਣੇ ਬਰਥਡੇ ਵਾਲੇ ਦਿਨ ਆਪਾਂ ਨੂੰ ਕਿਵੇਂ ਪੈਂਪਰ ਕੀਤਾ ਜਾਂਦਾ ਸੀਗਾ, ਬੈਗ ਵੀ ਆਪਣੀ ਉਹ ਫਰੈਂਡ ਚੱਕਦੀ ਹੁੰਦੀ ਸੀ, ਆਪਣਾ ਟੌਫੀਆਂ ਵਾਲਾ, ਆਪਾਂ ਟੌਫੀਆਂ ਵੰਡਣ ਜਾਂਦੇ ਹੁੰਦੇ ਸੀ ਕਲਾਸ ਕਲਾਸ ਦੇ ਵਿੱਚ।
ਹੂੰ। ਹਾਂ, ਮੈਨੂੰ ਨਾ ਜ਼ਿਆਦਾ ਜਦੋਂ ਮੇਰਾ ਬਰਥਡੇ ਹੁੰਦਾ ਸੀ ਨਾ, ਮੈਨੂੰ ਇਸ ਚੀਜ਼ ਦਾ ਚਾਅ ਸਭ ਤੋਂ ਜ਼ਿਆਦਾ ਹੁੰਦਾ ਸੀਗਾ ਵੀ ਅੱਜ ਮੇਰਾ ਬਰਥਡੇ ਤੇ ਅੱਜ ਮੇਰੇ ਕੁੱਟ ਨਹੀਂ ਪੈਣੀ।
ਯੂਨੀਫਾਰਮ ਨਹੀਂ ਪਾ ਕੇ ਜਾਣੀ, ਅੱਜ ਸੋਹਣੇ ਸੋਹਣੇ ਕੱਪੜੇ ਪਾ ਕੇ ਜਾਣੇ ਆ ਸਾਰਿਆਂ ਤੋਂ ਅੱਡ, ਮੈਨੂੰ ਤਾਂ ਐਵੇਂ ਹੁੰਦਾ ਸੀਗਾ।
ਹਮ। ਹਾਂ, ਮੈਨੂੰ ਆਏਂ ਹੁੰਦਾ ਸੀਗਾ ਕਿ ਕਹਿੰਦੇ ਹੁੰਦੇ ਆ ਨਾ ਜਿ- ਜਿ- ਮਤਲਬ ਜਿਹੜੇ ਬੱਚੇ ਦਾ ਜਨਮ ਦਿਨ ਹੈ ਹਨਾ, ਵੀ ਉਹਨੂੰ ਮਾਰਨਾ ਨੀ, ਝਿੜਕਣਾ ਨੀ ਹਨਾ, ਟੀਚਰ ਕਹਿੰਦੇ ਹੁੰਦੇ ਸੀਗੇ।
ਹਾਂ, ਉਹਨੂੰ ਕੁਛ ਕਹਿਣਾ ਨਹੀਂ। ਹਾਂ,
ਮੈਨੂੰ ਐਂ ਨੀ ਪਤਾ ਵੀ ਅੱਜ ਦੇ ਸਕੂਲਾਂ 'ਚ ਇਹ ਹੁੰਦਾ ਕਿ ਨਹੀਂ, ਪਰ ਸਾਡੇ ਟਾਈਮ ਤਾਂ ਬਹੁਤ ਇਹ ਜਿਹਾ ਕੁਝ ਹੁੰਦਾ ਸੀਗਾ, ਬਹੁਤ ਸੀ ਉਹ ਮਸਤੀ ਕਰਨੀ।
ਹੁਣ ਅੱਜ ਕੱਲ ਤਾਂ ਮਤਲਬ ਕੇਕ ਤੋਂ ਬਿਨਾਂ ਤਾਂ ਪਹਿਲੀ ਗੱਲ ਬਰਥਡੇ ਹੀ ਨਹੀਂ ਮਨਾਇਆ ਜਾਂਦਾ।
ਬਰਥਡੇ ਨਹੀਂ ਮਨਾਏ ਜਾਂਦੇ।
ਫਿਰ ਜੇ ਮਨਾ ਵੀ ਰਹੇ ਨੇ, ਫਿਰ ਉਹਨਾਂ ਨੂੰ ਏਦਾਂ ਹੁੰਦਾ ਬ- ਬੱਚਿਆਂ ਨੂੰ ਵੀ, ਕਈ ਬੱਚਿਆਂ ਨੂੰ ਹੁੰਦਾ ਜਿਵੇਂ ਸੋਸ਼ਲ ਮੀਡੀਆ ਤੇ ਵੇਖਦੇ ਹੀ ਆ ਹਨਾ, ਡੈਕੋਰੇਸ਼ਨ ਕਰਕੇ ਹਨਾ, ਗਾਣੇ ਲਾ ਕੇ, ਮਤਲਬ ਫੈਮਿਲੀ ਫੈਮਿਲੀ ਚ ਜਿਵੇਂ ਪਹਿਲਾਂ ਮ- ਮਨਾਏ ਜਾਂਦੇ ਸੀ ਨਾ ਜਨਮ ਦਿਨ ਕਿ ਸਾਰੀ ਫੈਮਿਲੀ ਨੂੰ ਇਕੱਠੇ ਕਰ ਲਓ।
ਹੂੰ। ਹੂੰ। ਮੈਂ ਤਾਂ ਪਤਾ ਕੀ ਕਰਦੀ ਹੁੰਦੀ ਸੀ, ਟੌਫੀਆਂ ਦੇ ਪੈਕਟ ਲੈ ਕੇ ਜਾਂਦੀ ਹੁੰਦੀ ਸੀ ਸਕੂਲ, ਜਾ ਕੇ ਉਹਦੀ ਕਲਾਸਮੇਟ ਨੂੰ ਵੰਡ ਦੇਣਾ।
ਤੁਸੀਂ ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ, ਤੁਸੀਂ ਕਦੇ ਉਹ ਕੀਤਾ ਵਾ ਜਦੋਂ ਆਪਣੇ ਰਿਸ਼ਤੇਦਾਰੀ 'ਚ ਕਿਤੇ ਵਿਆਹ ਵਾ ਹਨਾ, ਡੋਲੀ ਵਾਲੀ ਕਾਰ ਦੇ ਉੱਤੇ ਜਦੋਂ ਸਿੱਕੇ ਵਰਸਾਏ ਜਾਂਦੇ, ਕਦੇ ਚੱਕੇ ਆ?
ਮੈंने ਸਾਡੇ ਪਿੱਛੇ ਜੇ ਵਿਆਹ ਸੀਗਾ, ਮੈਂ ਤਾਂ ਹੁਣ ਵੀ ਦੋ ਸਿੱਕੇ ਚੱਕੇ ਸੀਗੇ। ਆਏ ਕਿੰਨਾ ਕਿੰਨਾ ਮਜ਼ਾ ਆਉਂਦਾ ਹੁੰਦਾ ਸੀ ਨਾ। ਮੇਰਾ ਆਏਂ ਹੁੰਦਾ ਸੀ ਮੇਰੇ ਬਾਦੂ ਦੇ ਨਾਲ ਜਾਵੇ। ਸਾਡੇ ਨਾ ਰਿਸ਼ਤੇਦਾਰੀ 'ਚ ਅਹ ਮੇਰੇ ਮਾਸੀ ਲੱਗਦੇ ਆ, ਮੇਰੀ ਮੰਮੀ ਨੇ ਦੱਸਦੇ ਸੀਗੇ, ਕਿਉਂਕਿ ਉਹਨਾਂ ਦੀ ਅੱਖ ਨਾ ਇੱਕ ਮਿਚਦੀ। ਮੈਂ ਪੁੱਛਿਆ ਕਾਹਤੋਂ ਮਿਚਦੀ ਆ, ਮੈਨੂੰ ਕਹਿੰਦੇ ਵੀ ਵੀ ਡੋਲੀ ਵਾਲੀ ਕਾਰ ਦੇ ਪਿੱਛੇ ਖੜੀ ਸੀ, ਸਿੱਕਾ ਆ ਕੇ ਨਾ ਅੱਖ ਤੇ ਵੱਜਿਆ ਸੀ ਤੇ ਉਹਨਾਂ ਦੇ ਇੱਕ ਅੱਖ ਹੀ ਆਏਂ ਹੋ ਗਈ ਸੀਗੀ। ਤੇ ਫਿਰ ਮੈਂ ਉਸ ਤੋਂ ਬਹੁਤ ਡਰਦੀ ਹੁੰਦੀ ਸੀ, ਮੈਂ ਸਿੱਕੇ ਚੱਕਣੇ ਬੰਦ ਕਰਤੇ ਸੀਗੇ, ਪਰ ਹਾਂ ਹਨਾ ਮਜ਼ਾ ਬਹੁਤ ਆਉਂਦਾ ਹੈ ਸਿੱਕੇ ਚੱਕਣ ਦਾ ਹਨਾ।
ਸਿੱਕੇ ਚੱਕਣੇ ਬੰਦ ਕਰ। ਹਾਂ, ਜਦੋਂ ਐਵੇਂ ਮਤਲਬ ਪਿੱਛੇ ਸਿੱਕੇ ਸੁੱਟੀ ਦੇ ਆ ਨਾ, ਮਤਲਬ ਮਾਰੀ ਦੇ ਆ ਤੇ ਡੋਲੀ ਵਾਲੀ ਕਾਰ ਤੇ ਉਹ ਸਿੱਕੇ ਜਦੋਂ ਖਿੱਲਰਦੇ ਆ, ਪਰ ਉਵੇਂ ਜਦੋਂ ਸਟੇਜ ਦੇ ਉੱਤੇ ਜਦੋਂ ਪਰਫਾਰਮੈਂਸ ਹੋ ਰਹੀਆਂ ਹੁੰਦੀਆਂ ਵਾ, ਉਦੋਂ ਕਦੇ ਨੋਟ ਚੱਕੇ ਆ? ਨਹੀਂ, ਮੈਂ ਉਦੋਂ ਮੈਂ ਨਹੀਂ ਚੱਕੇ, ਪਰ ਨਾਲ ਦਿਆਂ ਨੇ ਬਹੁਤ ਚੱਕੇ ਆ।
ਮੈਂ ਨੀ- ਮੈਂ ਤਾਂ ਦੱਸਦੀ ਆ ਮੈਂ ਤਾਂ ਦੱਸਦੀ ਆ ਹਨਾ, ਸਾਡੇ ਨਾ ਜਦ ਜਾਗੋ ਵਗੈਰਾ ਹੁੰਦੀ ਆ, ਡੀਜੇ ਵਗੈਰਾ ਤੇ ਪੈਸੇ ਵਾਰਦੇ ਆ ਹਨਾ, ਤੇ ਉਦੋਂ ਮਤਲਬ ਨੱਚਦੇ ਨੱਚਦੇ ਅਚਾਨਕ ਹਨਾ ਦਸ ਵੀਹ ਦਾ ਨੋਟ ਆ ਕੇ ਝੋਲੀ ਟੱਕ ਕੇ, ਮੈਂ ਦੱਸ ਇੱਧਰ ਦੇ ਝਾਕ ਨਾ ਫਟਾਫਟ ਲੁਕਾ ਲੈਂਦੀ ਹੁੰਦੀ ਆ।
ਹਾਂ ਹਾਂ, ਮੇਰੇ ਤਾਂ ਕੋਈ ਨੇੜੇ ਦੇ ਵੀ ਆ ਜਾਵੇ ਨਾ, ਹੁਣ ਤਾਂ ਚਲੋ ਸੰਗ ਮਾਰ ਜਾਂਦੀ, ਪਰ ਬਚਪਨ 'ਚ ਇਹੋ ਜਿਹੀਆਂ ਹਰਕਤਾਂ ਬਹੁਤ ਹੀ ਕੀਤੀਆਂ ਨੇ, ਪੈਸੇ ਚੱਕ ਕੇ ਜੇਬ ਦੇ ਵਿੱਚ।
ਹਾਂ ਹਾਂ ਮੈਂ ਤਾਂ ਸੱਚੀ ਬਹੁਤ ਕੀਤੀਆਂ ਨੇ। ਸਹੀ ਗੱਲ ਆ, ਜਿਹੜਾ ਬਚਪਨ ਦਾ ਮੋੜ ਆ ਨਾ ਉਹ ਵਾਪਸ ਨਹੀਂ ਆ ਸਕਦਾ। ਆਪਾਂ ਸਿਰਫ ਇਹਨੂੰ ਇਮੇਜਿਨ ਕਰ ਸਕਦੇ ਆ, ਆਪਾਂ ਦੂਰੀ ਵਾਰ ਤੋਂ ਹਨਾ ਉਸ ਜਗ੍ਹਾ ਤੇ ਵਾਪਸ ਨਹੀਂ ਜਾ ਸਕਦੇ ਹਨਾ।
ਹਾਂ, ਜਿਵੇਂ ਆਪਾਂ ਬਚਪਨ ਦੇ ਵਿੱਚ ਕਹਿੰਦੇ ਹੁੰਦੇ ਸੀਗੇ ਕਿ ਆਪਾਂ ਵੱਡੇ ਹੋ ਜਾਈਏ, ਕੰਮ ਕਰਾਂਗੇ, ਪਰ ਹੁਣ ਜਦੋਂ ਕਰਦੇ ਆ, ਹੁਣ ਉਨੀਆਂ ਇੰਨੀਆਂ ਜ਼ਿਆਦਾ ਟੈਨਸ਼ਨਾਂ ਹੋ ਜਾਂਦੀਆਂ ਨੇ ਨਾ, ਤੇ ਬਚਪਨ ਦੇ ਵਿੱਚ ਫਿਕਰ ਹੀ ਨਹੀਂ ਸੀ ਕਿਸੇ ਚੀਜ਼ ਦੀ, ਘਰ ਦੇ ਕਰਦੇ ਹੁੰਦੇ ਸੀ ਸਾਰਾ ਕੁਛ, ਕਿਸੇ ਗੱਲ ਦੀ ਫਿਕਰ ਨਾ ਫਾਕਾ, ਉੱਠੋ ਖਾਓ ਪੀਓ ਤੇ ਸੋ ਜਾਓ।
ਹੂੰ ਬਿਲਕੁਲ। ਹੂੰ
ਤੇ ਹੁਣ ਹੁਣ ਟੈਨਸ਼ਨਾਂ ਹੀ ਇੰਨੀਆਂ ਹੋ ਜਾਂਦੀਆਂ ਨੇ ਕਿ ਪੜ੍ਹਾਈ ਦੀ ਟੈਨਸ਼ਨ, ਕਮਾਉਣ ਦੀ ਟੈਨਸ਼ਨ, ਬਹੁਤ ਟੈਨਸ਼ਨਾਂ ਹੋ ਜਾਂਦੀਆਂ।
ਬਿਲਕੁਲ ਸਹੀ।
ਤਾਂ ਜਿਹੜਾ ਤੁਹਾਡਾ ਬਚਪਨ ਦਾ ਵੇਲਾ ਹੁੰਦਾ, ਉਹਨੂੰ ਮਤਲਬ ਉਹ ਯਾਦਾਂ ਹੀ ਰਹਿ ਜਾਂਦੀਆਂ ਇੱਕ ਬਣ ਕੇ।
ਹੂੰ ਆਪਾਂ ਇਹ ਚੀਜ਼ ਦੇਖਦੇ ਆ ਵੀ ਅੱਜ ਕੱਲ੍ਹ ਦੇ ਜਿਹੜੇ ਪੇਰੈਂਟਸ ਆ ਉਹ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਖੇਡਣ ਜਾਣ ਦਿੰਦੇ ਹਨਾ, ਫੋਨ ਤੇ ਲਾਈ ਰੱਖਦੇ ਆ। ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿੰਨਾ ਹੋ ਸਕੇ ਨਾ ਆਪਦੇ ਬੱਚਿਆਂ ਨੂੰ ਬਚਪਨ 'ਚ ਜੀ ਲੈਣ ਦਿਓ ਹਨਾ। ਫੋਨ ਵਗੈਰਾ ਤੋਂ ਉਹਨੇ ਸਾਰੀ ਉਮਰ ਫੋਨ ਹੀ ਦੇਖਣੇ ਆ, ਪਰ ਜਿਹੜੇ ਇਹ ਹੁਣ ਪਲ ਆ ਜ਼ਿੰਦਗੀ ਦੇ ਹਨਾ, ਬਚਪਨ ਦੇ, ਮੁੜ ਕੇ ਵਾਪਸ ਨਹੀਂ ਆਉਣੇ। ਜਿੰਨਾ ਹੋ ਸਕੇ ਉਹਨਾਂ ਨੂੰ ਤੁਸੀਂ ਬਚਪਨ ਦੀਆਂ ਮਤਲਬ ਕਹਾਣੀਆਂ ਵਗੈਰਾ ਦੱਸੋ, ਹਾਂ, ਯਾਦਾਂ ਇਕੱਠੀਆਂ ਕਰਨ ਦਿਓ ਬਸ।
ਯਾਦਾਂ ਇਕੱਠੀਆਂ ਕਰਨ ਦੋ ਉਹਨਾਂ ਨੂੰ, ਕਿਉਂਕਿ ਇਹੀ ਯਾਦਾਂ ਰਹਿ ਜਾਂਦੀਆਂ ਬੰਦੇ ਦੇ ਪੱਲੇ, ਕੋਈ ਨਹੀਂ ਹੁੰਦਾ ਹੈਗਾ।
ਹੂੰ
ਜਦੋਂ ਮਤਲਬ ਕਿਸੇ ਸਟੇਜ ਤੇ ਕੁਛ ਨਹੀਂ ਨਾ ਹੁੰਦਾ ਬੱਚੇ ਕੋਲ, ਤਾਂ ਉਹ ਆਪਣੀਆਂ ਬਚਪਨ ਦੀਆਂ ਯਾਦਾਂ ਯਾਦ ਕਰਦਾ ਹੈ, ਜਿਹੜੀਆਂ ਉਹਨੇ ਆਪਦੇ ਪਰਿਵਾਰ ਨਾਲ ਬਿਤਾਈਆਂ, ਆਪਦੇ ਦੋਸਤਾਂ ਨਾਲ ਬਿਤਾਈਆਂ, ਉਹਨੇ ਪੁੱਠੀਆਂ ਸਿੱਧੀਆਂ ਹਰਕਤਾਂ ਕੀਤੀਆਂ, ਉਹੀ ਯਾਦਾਂ ਰਹਿ ਜਾਂਦੀਆਂ ਨੇ।
ਹਮ, ਤੇ ਅਸੀਂ ਤਾਂ ਤੁਹਾਡੇ ਨਾਲ ਸਾਡੀਆਂ ਮਿੱਠੀਆਂ ਮਿੱਠੀਆਂ ਬਚਪਨ ਦੀਆਂ ਯਾਦਾਂ ਸਾਂਝੀਆਂ ਕੀਤੀਆਂ ਨੇ, ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਤਰ੍ਹਾਂ ਦੇ ਹਰ ਪ੍ਰੋ- ਪ੍ਰੋਗਰਾਮ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਹੁਣ ਸਾਡੇ ਤੋਂ ਲੈਂਦੇ ਹਾਂ ਅਸੀਂ ਅਲਵਿਦਾ, ਧੰਨਵਾਦ।
ਧੰਨਵਾਦ।